ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਰਾਜ ਦੀ ਨੀਂਹ ਕਦੋਂ ਰੱਖੀ ਗਈ? ਸਿੱਖ ਰਾਜ ਦੀ ਨੀਂਹ ਅਠਾਰ੍ਹਵੀਂ ਸਦੀ ਦੇ ਅੰਤ ਵਿੱਚ ਰੱਖੀ ਗਈ, ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸਤਾਰਾਂ ਸੌ ਨੜਿਨਵੇਂ ਵਿੱਚ ਗੁਰਦਾਸਪੁਰ ਦੇ ਗੁਰੂ ਕੇ ਲਾਲ ਸਿੰਘ ਦੀ ਮਦਦ ਨਾਲ ਲਾਹੌਰ 'ਤੇ ਕਬਜ਼ਾ ਕੀਤਾ। ਰਣਜੀਤ ਸਿੰਘ, ਜੋ ਸੁਕਰਚੱਕੀਆ ਮਿਸਲ ਦੇ ਆਗੂ ਸਰਦਾਰ ਮਹਾਂ ਸਿੰਘ ਦੇ ਪੁੱਤਰ ਸਨ, ਨੇ ਆਪਣੀ ਚਤੁਰਤਾ, ਯੋਜਨਾਬੱਧ ਰਣਨੀਤੀ, ਸੰਘਰਸ਼ੀਲ ਦੀ ਵਰਤੋਂ ਕਰਕੇ ਸਿੱਖ ਮਿਸਲਾਂ ਨੂੰ ਇਕਜੁੱਟ ਕੀਤਾ। ਉਹਨਾਂ ਨੇ ਆਪਣੀ ਫੌਜ ਨੂੰ ਆਬਨਿਕ ਬਣਾਇਆ ਆਧੁਨਿਕ ਬਣਾਇਆ। ਫਰੈਂਚ ਸੈਨਿਕ ਮੁਹੰਮਦ ਫੌਜ ਦਰਿਆਬ ਸਿੰਘ ਹੋਰ ਯੂਰਪੀਅਨ ਸਲਾਹਕਾਰਾਂ ਦੀ ਮਦਦ ਨਾਲ ਖਾਲਸਾ ਫੌਜ ਦਾ ਗਠਨ ਕੀਤਾ। ਇਸ ਫੌਜ ਨੇ ਅਫਗਾਨਾਂ, ਗੋਰਖਿਆਂ ਅਤੇ ਹੋਰ ਰਾਜਵੰਸ਼ਾਂ ਨੂੰ ਹਰਾਇਆ, ਜਿਸ ਨਾਲ ਸਿੱਖ ਸਾਮਰਾਜ ਦੀ ਸਰਹੱਦਾਂ ਨੂੰ ਸਿੰਧ, ਕਸ਼ਮੀਰ, ਪੇਸ਼ਾਵਰ ਤੱਕ ਫੈਲਾਇਆ। ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। ਸਿੱਖ ਰਾਜ ਨੇ ਆਪਣੀ ਚੋਟੀ 'ਤੇ ਸ਼ਾਸਨ ਕੀਤਾ, ਜੋ ਇੱਕ ਸਥਿਰ ਅਤੇ ਸੰਪੰਨ ਰਾਜ ਦਾ ਸੰਕੇਤ ਸੀ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੇ ਅਸਥਿਰਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਸਤਾਰਾਂ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਹੋਈ, ਜੋ ਸਿੱਖ ਸਾਮਰਾਜ ਲਈ ਇੱਕ ਮਹੱਤਵਪੂਰਨ ਮੋੜ ਸੀ। ਉਹਨਾਂ ਦੀ ਮੌਤ ਨੇ ਰਾਜ ਵਿੱਚ ਇੱਕ ਰਾਜਨੀਤਿਕ ਖਾਲੀਪਣ ਪੈਦਾ ਕਰ ਦਿੱਤਾ, ਕਿਉਂਕਿ ਉਹਨਾਂ ਦਾ ਸ਼ਾਸਨ ਆਪਣੀ ਸਖਤੀ ਦ੍ਰਿਸ਼ਟੀ ਅਤੇ ਸਰਦਾਰਾਂ 'ਤੇ ਕੰਟਰੋਲ ਦੇ ਆਧਾਰ 'ਤੇ ਟਿਕਿਆ ਹੋਇਆ ਸੀ। ਉਹਨਾਂ ਨੇ ਉਹਨਾਂ ਦੇ ਬਾਅਦ ਉਹਨਾਂ ਦੇ ਪੁੱਤਰ ਖੜਗ ਖੜਕ ਸਿੰਘ ਨੇ ਗੱਦੀ ਸੰਭਾਲੀ, ਪਰ ਉਹ ਆਪਣੇ ਪਿਤਾ ਦੀ ਤਰ੍ਹਾਂ ਸਮਰੱਥ ਸ਼ਾਸਕ ਸਾਬਤ ਨਹੀਂ ਹੋ ਸਕੇ। ਖੜਕ ਸਿੰਘ ਦੀ ਅਸਮਰੱਥਾ ਉਹਨਾਂ ਦੀ ਰਾਣੀ ਚੰਦ ਕੌਰ ਦੇ ਨਾਲ ਸੱਤਾ ਸੰਘਰਸ਼ ਦੇ ਰਾਜ ਵਿੱਚ ਅਸਥਿਰਤਾ ਨੂੰ ਜਨਮ ਦਿੱਤਾ। ਅਠਾਰਾਂ ਸੌ ਚਾਲੀ ਵਿੱਚ ਖੜਕ ਸਿੰਘ ਦੀ ਮੌਤ ਅਤੇ ਉਹਨਾਂ ਦੇ ਪੁੱਤਰ ਨੌ ਨਿਹਾਲ ਸਿੰਘ ਦੇ ਛੇਤੀ ਹੀ ਇੱਕ ਹਾਦਸੇ ਵਿੱਚ ਮਾਰੇ ਜਾਣ ਨਾਲ ਉੱਤਰਾਧਿਕਾਰ ਦੀ ਲੜੀ ਵਿੱਚ ਅਯਾਗਰਤਾ ਫੈਲ ਗਈ। ਅੰਦਰੂਨੀ ਵਿਵਾਦ ਅਤੇ ਧੁ ਧੜੇਬੰਦੀ। ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਦਰਬਾਰ ਵਿੱਚ ਸੱਤਾ ਦੀ ਲੜਾਈ ਸ਼ੁਰੂ ਹੋ ਗਈ। ਸਰਦਾਰਾਂ ਰਾਮਗੜ੍ਹੀਆਂ ਰਾਜ ਦਰਬਾਰੀਆਂ ਵਿੱਚ ਗਹਿਰੀ ਲੜਾਈ ਧੜੇਬੰਦੀ ਹੋ ਗਈ। ਖਾਲਸਾ ਫੌਜ, ਜੋ ਕਿ ਰਣਜੀਤ ਸਿੰਘ ਦੇ ਸਮੇਂ ਸਖ਼ਤ ਅਨੁਸ਼ਾਸਨ ਵਿੱਚ ਸੀ, ਅਜਿਹੀ ਤਾਕਤ ਬਣ ਗਈ ਕਿ ਉਹ ਸ਼ਾਸਕਾਂ 'ਤੇ ਹੁਕਮ ਚਲਾਉਣ ਲੱਗ ਪਈ। ਇਹ ਫੌਜ ਨੇ ਆਪਣੇ ਜ਼ਿੰਮੇਵਾਰੀਆਂ ਵਿੱਚ ਵਾਧਾ ਮੰਗਿਆ। ਵਜ਼ੀਰਾਂ ਅਤੇ ਸਰਦਾਰਾਂ ਨਾਲ ਝਗੜੇ ਕਰਨੇ ਸ਼ੁਰੂ ਕਰ ਦਿੱਤੇ। ਇਸ ਦੌਰਾਨ ਰਾਣੀਆਂ, ਵਜ਼ੀਰਾਂ ਅਤੇ ਸਿਵਲ ਅਧਿਕਾਰੀਆਂ ਵਿੱਚ ਵੀ ਸੱਤਾ ਦੀ ਖਿੱਚੋਤਾਣ ਵਧੀ। ਇਹ ਅੰਦਰੂਨੀ ਝਗੜੇ ਸਿੱਖ ਰਾਜ ਦੀ ਇੱਕ ਵੱਡੀ ਕਮਜ਼ੋਰੀ ਬਣ ਗਏ, ਜਿਸ ਨੇ ਬਾਹਰੀ ਸ਼ਕਤੀਆਂ ਲਈ ਹਮਲੇ ਦਾ ਰਾਹ ਖੋਲ੍ਹ ਦਿੱਤਾ। ਬ੍ਰਿਟਿਸ਼ ਦਖ਼ਲਅੰਦਾਜ਼ੀ ਦੀ ਸ਼ੁਰੂਆਤ। ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਜੋ ਉਸ ਸਮੇਂ ਭਾਰਤ ਵਿੱਚ ਆਪਣੀ ਸ਼ਕਤੀ ਵਧਾਉਣ ਵਿੱਚ ਲੱਗੀ ਹੋਈ ਸੀ, ਨੇ ਸਿੱਖ ਰਾਜ ਦੀਆਂ ਕਮਜ਼ੋਰੀਆਂ ਨੂੰ ਇੱਕ ਮੌਕਾ ਵਜੋਂ ਵੇਖਿਆ। ਬ੍ਰਿਟਿਸ਼ ਨੇ ਸਿੱਖ ਸਰਹੱਦਾਂ 'ਤੇ ਆਪਣੀ ਫੌਜ ਵਧਾਈ, ਸਥਿਤੀ ਨੂੰ ਅਸਥਿਰ ਕਰਨ ਲਈ ਸਾਜ਼ਿਸ਼ਾਂ ਰਚੀਆਂ। ਅਠਾਰਾਂ ਸੌ ਪੰਤਾਲੀ ਵਿੱਚ ਪਹਿਲੀ ਐਂਗਲੋ-ਸਿੱਖ ਜੰਗ ਸ਼ੁਰੂ ਹੋਈ, ਜਦੋਂ ਸਿੱਖ ਫੌਜ ਨੇ ਸਤਲੁਜ ਨਦੀ 'ਤੇ ਬ੍ਰਿਟਿਸ਼ ਸੈਨਿਕਾਂ 'ਤੇ ਹਮਲਾ ਕੀਤਾ। ਇਸ ਜੰਗ ਵਿੱਚ ਸਿੱਖ ਫੌਜ ਦੀ ਤਾਕਤ, ਯੋਜਨਾਬੱਧ ਹਮਲੇ ਤੇ ਬ੍ਰਿਟਿਸ਼ ਨੂੰ ਪ੍ਰਭਾਵਿਤ ਸੰਕਟ ਵਿੱਚ ਡਾਲ ਦਿੱਤਾ। ਪਰ ਗੱਦਾਰੀ ਅਤੇ ਅਸੰਗਠਨ ਨੇ ਉਹਨਾਂ ਦੀ ਹਾਰ ਨੂੰ ਨਿਸ਼ਚਿਤ ਕਰ ਦਿੱਤਾ। ਪਹਿਲੀ ਅਤੇ ਦੂਜੀ ਐਂਗਲੋ-ਸਿੱਖ ਜੰਗ। ਪਹਿਲੀ ਐਂਗਲੋ-ਸਿੱਖ ਜੰਗ ਅਠਾਰਾਂ ਸੌ ਪੰਤਾਲੀ ਅਠਾਰਾਂ ਸੌ ਛਿਆਲੀ ਵਿੱਚ ਮੁੱਖ ਲੜਾਈਆਂ ਜਿਵੇਂ ਕਿ ਮੁੱਦਕੀ, ਫਿਰੋਜ਼ਸ਼ਾਹ ਅਤੇ ਸੋਬਰਾਓ ਸੋਬਰਾਓਂ ਵਿੱਚ ਸਿੱਖ ਫੌਜ ਨੇ ਮਜ਼ਬੂਤ ਪ੍ਰਦਰਸ਼ਨ ਕੀਤਾ, ਪਰ ਉਹਨਾਂ ਦੇ ਨੇਤਾਵਾਂ, ਖਾਸ ਕਰਕੇ ਲਾਲ ਸਿੰਘ, ਤੇਜਾ ਸਿੰਘ, ਬ੍ਰਿਟਿਸ਼ ਨਾਲ ਸਾਂਝੇਦਾਰੀ ਕੀਤੀ। ਇਸ ਗੱਦਾਰੀ ਨੇ ਸਿੱਖ ਫੌਜ ਨੂੰ ਕਮਜ਼ੋਰ ਕਰ ਦਿੱਤਾ। ਅਠਾਰਾਂ ਸੌ ਛਿਆਲੀ ਵਿੱਚ ਲਾਹੌਰ ਸੰਧੀ 'ਤੇ ਦਸਤਖਤ ਕਰਵਾਏ ਗਏ। ਇਸ ਸੰਧੀ ਨੇ ਸਿੱਖ ਸਾਮਰਾਜ ਦੀ ਸੁਤੰਤਰਤਾ ਨੂੰ ਘੱਟ ਕਰ ਦਿੱਤਾ। ਜ਼ਿਆਦਾਤਰ ਸੱਤਾ ਬ੍ਰਿਟਿਸ਼ ਨਿਯੁਕਤ ਰੇਜੈਂਟ ਨੂੰ ਸੌ ਸੌਂਪ ਦਿੱਤੀ ਗਈ। ਦੂਜੀ ਐਂਗਲੋ-ਸਿੱਖ ਜੰਗ ਅਠਾਰਾਂ ਸੌ ਅਠਤਾਲੀ ਅਠਾਰਾਂ ਸੌ ਉਣੰਜਾ ਵਿੱਚ ਸਿੱਖ ਰਾਜ ਦੇ ਅੰਤ ਦੀ ਸੀ। ਇਸ ਜੰਗ ਵਿੱਚ ਸਿੱਖ ਫੌਜ ਨੇ ਗੁਜਰਾਤ, ਪੰਜਾਬ ਵਿੱਚ ਬ੍ਰਿਟਿਸ਼ ਨਾਲ ਲੜਾਈ ਲੜੀ, ਪਰ ਅੰਦਰੂਨੀ ਅਸਹਿਮਤੀ ਅਤੇ ਸਰੋਤਾਂ ਦੀ ਕਮੀ ਨੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਵਾਇਆ। ਅਠਾਰਾਂ ਸੌ ਉਣੰਜਾ ਵਿੱਚ ਗੁਜਰਾਤ ਦੀ ਲੜਾਈ ਵਿੱਚ ਸਿੱਖ ਫੌਜ ਦੀ ਹਾਰ ਹੋ ਹਾਰ ਨੇ ਬ੍ਰਿਟਿਸ਼ ਨੂੰ ਪੰਜਾਬ 'ਤੇ ਪੂਰਾ ਕੰਟਰੋਲ ਦੇ ਦਿੱਤਾ। ਸਿੱਖ ਸਾਮਰਾਜ ਦਾ ਅੰਤ। ਅਠਾਰਾਂ ਸੌ ਉਣੰਜਾ ਵਿੱਚ ਮਹਾਰਾਜਾ ਦਲੀਪ ਸਿੰਘ, ਜੋ ਸਿੱਖ ਰਾਜ ਦਾ ਆਖਰੀ ਸ਼ਾਸਕ ਸੀ, ਨੂੰ ਗੱਦੀ 'ਤੇ ਹਟਾ ਦਿੱਤਾ ਗਿਆ। ਬ੍ਰਿਟਿਸ਼ ਨੇ ਕੋਹੇਨੂਰ ਹੀਰਾ ਆਪਣੇ ਕਬਜ਼ੇ ਵਿੱਚ ਕਰ ਲਿਆ, ਪੰਜਾਬ ਨੂੰ ਆਪਣੇ ਸਾਮਰਾਜ ਵਿੱਚ ਸ਼ਾਮਲ ਕਰ ਲਿਆ। ਦਲੀਪ ਸਿੰਘ ਨੂੰ ਬ੍ਰਿਟੇਨ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਨੂੰ ਇੱਕ ਸਧਾਰਨ ਜੀਵਨ ਜਿਉਣ ਲਈ ਮਜਬੂਰ ਕੀਤਾ ਗਿਆ।
ਸਿੱਖ ਰਾਜ ਦੇ ਪਤਨ ਦੇ ਮੁੱਖ ਕਾਰਨ। ਮਹਾਰਾਜਾ ਰਣਜੀਤ ਸਿੰਘ ਦੀ ਮੌਤ। ਉਹਨਾਂ ਦੀ ਮੌਤ ਨੇ ਸ਼ਾਸਨ ਵਿੱਚ ਇੱਕ ਖਾਲੀਪਨ ਪੈਦਾ ਕਰ ਦਿੱਤਾ। ਅੰਦਰੂਨੀ ਝਗੜੇ, ਸਰਦਾਰਾਂ ਅਤੇ ਫੌਜ ਵਿੱਚ ਵਿਵਾਦ। ਗੱਦਾਰੀ, ਲਾਲ ਸਿੰਘ ਅਤੇ ਤੇਜਾ ਸਿੰਘ ਵਰਗੇ ਨੇਤਾਵਾਂ ਦੀ ਬ੍ਰਿਟਿਸ਼ ਨਾਲ ਮਿਲੀ ਭੁਗਤ। ਬ੍ਰਿਟਿਸ਼ ਸੈਨਿਕ ਸ਼ਕਤੀ, ਆਧੁਨਿਕ ਹਥਿਆਰਾਂ ਅਤੇ ਰਣਨੀਤੀ। ਅਰਥਕਾਰੀ ਸਮੱਸਿਆਵਾਂ, ਲੰਬੀਆਂ ਜੰਗਾਂ ਦੇ ਆਰਥਿਕ ਸਥਿਤੀ ਨੂੰ ਖਤਮ ਕਰ ਦਿੱਤਾ। ਨਤੀਜਾ ਰਿਹਾ। ਸਿੱਖ ਰਾਜ ਦਾ ਪਤਨ ਇੱਕ ਸਮਝੌਤੇ ਦਾ ਨਤੀਜਾ ਸੀ, ਅੰਦਰੂਨੀ ਕਮਜ਼ੋਰੀਆਂ ਅਤੇ ਬਾਹਰੀ ਦਬਾਅ ਦਾ। ਇਹ ਇਤਿਹਾਸ ਦੀ ਇੱਕ ਗਹਿਰੀ ਸਿੱਖਿਆ ਹੈ ਕਿ ਸੰਘਰਸ਼, ਏਕਤਾ ਬਿਨਾਂ ਕੋਈ ਵੀ ਸਾਮਰਾਜ ਟਿਕ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।